ਕਾਂਗਰਸ ਪਾਰਟੀ ਡਾ.
ਜਿੰਦਾਬਾਦ।
ਰਣਬੀਰ ਕੌਰ ਮੀਆਂ ਕਾਂਗਰਸ ਪਾਰਟੀ ਅਮਰਿੰਦਰ ਸਿੰਘ ਰਾਜਾ ਵੜਿੰਗ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਅੱਜ ਪਿੰਡ ਫੁੱਲੂਵਾਲਾ ਡੋਗਰਾ ਦੇ ਵਿੱਚ ਇੱਕ ਨਵੀਂ ਸਿਆਸੀ ਹਲਚਲ ਦੇਖਣ ਨੂੰ ਮਿਲੀ। ਅਰਸ਼ਦੀਪ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੇ ਭਰੋਸਾ ਜਤਾਇਆ ਤੇ ਕਾਂਗਰਸ ਵਿੱਚ ਸ਼ਾਮਲ ਹੋਏ। ਹਲਕਾ ਇੰਚਾਰਜ ਡਾ. ਰਣਬੀਰ ਕੌਰ ਮੀਆਂ ਨੇ ਉਹਨਾਂ ਸਾਰੇ ਨੌਜਵਾਨਾਂ ਦਾ ਜੀ ਆਇਆਂ ਨੂੰ ਆਖਦਿਆਂ ਸਵਾਗਤ ਕੀਤਾ।
ਇੱਥੇ ਅਸੀਂ ਧੰਨਵਾਦ ਕਰਦੇ ਹਾਂ ਡਾ. ਰਣਬੀਰ ਕੌਰ ਮੀਆਂ ਦਾ, ਹਲਕਾ ਇੰਚਾਰਜ ਪਹੁੰਚੇ ਨੇ। ਬਹੁਤ ਧੰਨਵਾਦ ਹੈ ਪਿੰਡ ਦਾ, ਤੇ ਵੱਧ ਤੋਂ ਵੱਧ ਆਪਣੇ ਨਾਲ ਜੁੜੇ ਨੇ। ਬਸ ਇਹੀ ਬੇਨਤੀ ਹੈ, ਵੱਧ ਤੋਂ ਵੱਧ ਕਾਂਗਰਸ ਪਾਰਟੀ ਨਾਲ ਜੁੜੋ, ਜੁਆਇਨ ਕਰੋ, ਡਾ. ਰਣਬੀਰ ਕੌਰ ਮੀਆਂ ਦਾ ਸਾਥ ਦਿਓ। ਕੱਲ੍ਹ ਨੂੰ ਜਦੋਂ ਇਹਨਾਂ ਕੋਲ ਪਾਵਰ ਹੁੰਦੀ ਹੈ ਤਾਂ ਆਪਾਂ ਨੂੰ ਕੰਮ ਵੀ ਕਰਵਾਵਾਂਗੇ, ਕੰਮ ਵੀ ਲਵਾਂਗੇ, ਕੰਮ ਵੀ ਇਹ ਕਰਨਗੇ। ਬਹੁਤ ਮਿਹਨਤ ਕਰ ਰਹੇ ਨੇ ਆਪਣੇ ਇਲਾਕੇ ਤੇ। ਜਿਹੜੇ ਜੁੜੇ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਸਰ।
ਅੱਜ ਪਿੰਡ ਫੁੱਲੂਵਾਲਾ ਡੋਗਰਾ ਦੇ ਵਿੱਚ ਅਰਸ਼ਦੀਪ ਦੀ ਅਗਵਾਈ ਦੇ ਹੇਠ ਇੱਕ ਯੂਥ ਦੀ ਵੱਡੀ ਟੀਮ ਨੇ ਕਾਂਗਰਸ ਪਾਰਟੀ ਨੂੰ, ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਪਾਰਟੀ ਨੂੰ ਅੱਜ ਜੁਆਇਨ ਕੀਤਾ ਹੈ। ਮੈਂ ਸਾਰੀ ਟੀਮ ਨੂੰ ਜਿਹੜੀ ਯੂਥ ਦੀ ਅੱਜ ਜੁਆਇਨ ਕੀਤੀ ਹੈ, ਉਹਨਾਂ ਨੂੰ ਜੀ ਆਇਆਂ ਆਖਦੀ ਹਾਂ। ਔਰ ਇੱਕ ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਹੈ ਕਿ ਸਰਕਾਰ ਲਿਆਉਣ ਵਾਲੇ ਇਹ ਯੂਥ ਦੇ ਮੁੰਡੇ ਸੀ, ਜਿਨ੍ਹਾਂ ਨੇ ਘਰ ਘਰ ਜਾ ਕੇ, ਘਰ ਘਰ ਜਾ ਕੇ ਬਿਨਾਂ ਕਿਸੇ ਅਹੁਦੇਦਾਰੀ ਤੋਂ, ਬਿਨਾਂ ਕਿਸੇ ਲੋਭ ਲਾਲਚ ਤੋਂ ਇਹਨਾਂ ਨੇ ਪ੍ਰਚਾਰ ਕੀਤਾ ਸੀ। ਇੱਕ ਬਦਲਾਵ ਦੇ, ਚੰਗੇ ਬਦਲਾਵ ਦਾ ਇਹਨਾਂ ਨੇ ਨਾਅਰੇ ਤੇ ਉਮੀਦ ਨਾਲ ਝਾੜੂ ਦੀ ਸਰਕਾਰ ਲੈ ਕੇ ਆਏ ਸੀ। ਪਰ ਜਦੋਂ ਇਹਨਾਂ ਦੀਆਂ ਉਮੀਦਾਂ ਤੇ ਪਾਣੀ ਫਿਰਦਾ ਦਿਖਿਆ, ਕਿਉਂਕਿ ਸਰਕਾਰ ਨੇ ਇੰਨੀਆਂ ਇਹਨਾਂ ਨੂੰ ਭਿਖਾਰੀ ਬਣਾ ਦਿੱਤਾ ਗਿਆ, ਫ੍ਰੀ ਦੀਆਂ ਸਕੀਮਾਂ ਜਿਨ੍ਹਾਂ ਦਾ ਐਲਾਨ ਕੀਤਾ ਗਿਆ ਪਰ ਪੂਰੀ ਕੋਈ ਨਾ ਹੁੰਦੀ ਦਿਖੀ, ਤਾਂ ਅੱਜ ਇਹ ਵੱਖ-ਵੱਖ ਪਾਰਟੀਆਂ ਨੂੰ, ਝਾੜੂ ਨੂੰ, ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਨਾਲ ਮੁੜ ਜੁੜੇ ਆ। ਇਹਨਾਂ ਦੀ ਸਾਰਿਆਂ ਦੀ ਘਰ ਵਾਪਸੀ ਲਈ ਮੈਂ ਇਹਨਾਂ ਨੂੰ ਜੀ ਆਇਆਂ ਆਖਦੀ ਹਾਂ ਤੇ ਅਗਾਂਹ ਲਈ ਇਹਨਾਂ ਨੂੰ ਵਾਅਦਾ ਕਰਦੀ ਹਾਂ ਕਿ ਜੋ ਵੀ ਸਾਡੇ ਪਾਰਟੀ ਪ੍ਰਧਾਨ ਪੰਜਾਬ ਦੇ ਸਾਡੇ ਨਾਲ ਵਾਅਦੇ ਕਰਕੇ ਅਗਲੀ ਸਰਕਾਰ ਲੈ ਕੇ ਆਉਣਗੇ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ। ਸੰਗਠਨ ਨੂੰ ਮਜ਼ਬੂਤ ਕਰਨ ਲਈ ਪਿੰਡ-ਪਿੰਡ ਜਾ ਕੇ ਬੂਥ ਕਮੇਟੀਆਂ ਦੇ ਲੈਵਲ ਤੋਂ ਕੰਮ ਸ਼ੁਰੂ ਕੀਤਾ ਹੋਇਆ, ਬਣਾ ਕੇ ਅਸੀਂ ਅੱਗੇ ਵਧਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ 2027 ਦੇ ਵਿੱਚ ਅਸੀਂ ਬਹੁਤ ਜਲਦੀ ਕਾਂਗਰਸ ਦੀ ਸਰਕਾਰ ਲੈ ਕੇ ਆਵਾਂਗੇ ਤੇ ਨੌਜਵਾਨ ਪੀੜ੍ਹੀ ਨੂੰ ਇਹਨਾਂ ਦਾ ਇੱਕ ਪੱਕਾ ਹੱਲ ਜੋ ਰੁਜ਼ਗਾਰ ਦਾ ਹੈਗਾ, ਉਹ ਲੈ ਕੇ ਆਵਾਂਗੇ।
ਅੱਜ ਆਪਾਂ ਇਕੱਠੇ ਹੋਏ ਆ ਇੱਥੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ।
ਅਸੀਂ ਬੀਬਾ ਜੀ ਦੀ ਅਗਵਾਈ 'ਚ ਪਿੰਡੋਂ ਪਿੰਡ ਕਮੇਟੀਆਂ ਬਣਾ ਰਹੇ ਹਾਂ, ਜੋ ਸਾਨੂੰ ਸਾਡੇ ਪਾਰਟੀ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਜੋ ਆਲ ਇੰਡੀਆ ਦੇ ਪ੍ਰਧਾਨ ਆ ਰਾਹੁਲ ਗਾਂਧੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਬੂਥ ਲੈਵਲ ਤੱਕ, ਥੱਲੇ ਤੱਕ ਕਮੇਟੀਆਂ ਬਣਾ ਰਹੇ ਹਾਂ, ਜਿਹੜੇ ਆਪਣੇ ਵੀ ਥੱਲੇ ਤੱਕ ਸਾਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਲੱਗੇ ਹੋਏ ਆ, ਪਿੰਡੋਂ ਪਿੰਡ ਜਾ ਰਹੇ ਆ। ਬਾਕੀ ਇਹ ਨੌਜਵਾਨਾਂ ਦੇ ਬੀਬੀਆਂ ਨੇ ਬਣਾਈ ਸੀ ਝਾੜੂ ਦੀ ਸਰਕਾਰ। ਆਪਾਂ ਨੂੰ ਸਾਰਾ ਪਤਾ, ਹੁਣ ਤੁਸੀਂ ਦੇਖ ਹੀ ਲਿਆ ਝਾੜੂ ਦੇ ਕੀ ਹਾਲਾਤ ਹੋ ਰਹੇ ਨੇ। ਕਤਲੋ ਗਾਰਤ ਹੋ ਰਹੀ ਆ, ਬੱਚੀਆਂ ਨੂੰ ਮਾਰਿਆ ਜਾ ਰਿਹਾ, ਨੌਜਵਾਨ ਮੁੰਡਿਆਂ ਨੂੰ ਮਾਰਿਆ ਜਾ ਰਿਹਾ। ਸੀਆਈਏ ਸਟਾਫ ਚੱਕ ਚੱਕ ਨਜਾਇਜ਼ ਮੁੰਡੇ ਮਾਰ ਰਿਹਾ ਤੇ ਜਿਹੜਾ ਬੀਬੀਆਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਦਾ, ਉਹਦਾ ਕੋਈ ਪਤਾ ਹੀ ਨਹੀਂ ਹੈਗਾ ਗਾ। ਉਹ ਨਹੀਂ, ਸਾਰੇ ਝੂਠੇ ਲਾਰੇ ਕੀਤੇ ਹੋਏ ਸੀ ਇਹਨਾਂ ਨੇ, ਸਾਰੀ ਇਹਨਾਂ ਦੀ ਹਵਾ ਨਿਕਲ ਗਈ। ਜਿਹੜੀ ਕਣਕ ਰਾਸ਼ਨ ਕਾਰਡ ਆਪਣੇ ਮਨਮੋਹਨ ਸਿੰਘ ਜੀ ਸਰਕਾਰ ਵੇਲੇ ਬਣੇ ਸੀ, ਉਹ ਅੱਜ 5-5 ਕਿਲੋ ਤੇ ਕਰਤੀ ਇਹਨਾਂ ਨੇ।